ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਪੰਜਾਬ ਸਰਕਾਰ ਨੇ ਅੱਜ ਤੋਂ ਲਗਭਗ ਬਾਰਾਂ ਦਿਨ ਪਹਿਲਾਂ Panchayati ਚੋਣਾਂ ਦਾ ਰਸਮੀ ਤਰੀਕੇ ਦੇ ਨਾਲ ਐਲਾਨ ਕਰ ਦਿੱਤਾ ਸੀ। ਭਾਵੇਂ ਪਿੰਡਾਂ ਦੇ ਲੋਕਾਂ ਨੂੰ ਹਜ਼ਾਰਾਂ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਜਦੋਂ ਉਹਨਾਂ ਨੇ ਨਾਮਜ਼ਦਗੀ ਦੇ ਪੇਪਰ ਭਰਨੇ ਸੀ, ਕਿਉਂਕਿ ਪੰਜਾਬ ਦੇ ਵਿੱਚ ਲਗਭਗ ਤੇਰਾਂ ਹਜ਼ਾਰ ਤੋਂ ਪਲੱਸ ਪਿੰਡ ਨੇ ਜਿੱਥੇ ਪੰਚ ਅਤੇ ਸਰਪੰਚੀ ਦੀਆਂ ਚੋਣਾਂ ਪੰਦਰਾਂ ਅਕਤੂਬਰ ਨੂੰ ਹੋ ਰਹੀਆਂ ਨੇ। ਪੰਜ ਬੰਦਿਆਂ ਨੇ ਪਹਿਲਾਂ ਪਟੀਸ਼ਨ ਦਾਇਰ ਕੀਤੀ ਸੀ। ਪੰਜ ਵਿਅਕਤੀਆਂ ਵੱਲੋਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੂੰ ਝਟਕਾ ਦਿੱਤਾ ਗਿਆ। ਇੱਕ ਪਾਸੇ ਕਟਾਈ ਦਾ ਸੀਜ਼ਨ ਹੈ, ਦੂਜੇ ਪਾਸੇ ਵੱਡੀ ਧਾਂਦਲੀ ਹੋ ਰਹੀ ਹੈ Panchayati ਚੋਣਾਂ ਦੇ ਵਿੱਚ। S C, B C, O B C, R O ਅਤੇ ਜਨਰਲ ਅਤੇ ਮਹਿਲਾਵਾਂ ਵਰਗ ਦੇ ਕੋਟੇ ਨਹੀਂ ਦੱਸੇ ਜਾ ਰਹੇ ਪਿੰਡਾਂ ਦੇ ਲੋਕਾਂ ਨੂੰ। ਲੇਕਿਨ ਕੱਲ੍ਹ ਹਰ ਹਾਲ ਦੇ ਵਿੱਚ ਲਾਸਟ ਡੇਟ ਸੀ। ਨਾਮਜ਼ਦਗੀ ਪੱਤਰ ਜਿਹੜੇ ਪੰਜਾਬ ਦੇ ਵਿੱਚ ਬੜੇ ਸੁਚੱਜੇ ਤਰੀਕੇ ਦੇ ਨਾਲ ਭਰ ਲਿਆ ਗਿਆ। ਇੱਕ ਵੱਡਾ ਐਕਸ਼ਨ ਕਰ ਦਿੱਤਾ ਗਿਆ ਹੈ ਪੰਜਾਬ ਸਰਕਾਰ ਦੇ ਦੁਆਰਾ। ਪੰਜਾਬ ਸਰਕਾਰ ਅਤੇ ਪੰਜਾਬ ਰਾਜ ਚੋਣ ਕਮਿਸ਼ਨ ਨੇ ਮਿਲ ਕੇ ਇੱਕ ਵੱਡਾ ਫੈਸਲਾ ਲਿਆ ਹੈ। ਦੱਸ ਦਈਏ ਕਿ ਪਿੰਡਾਂ ਦੇ ਵਿੱਚ ਲੋਕ ਡਰੇ ਹੋਏ ਨੇ ਜੋ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਜਾਂ ਕਾਂਗਰਸ ਨਾਲ ਬਿਲੋਂਗ ਕਰਦੇ ਨੇ। ਵੈਸੇ ਤਾਂ ਸੂਬੇ ਦੇ ਮੁੱਖ ਮੰਤਰੀ ਨੇ ਕਿਹਾ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਸਰਪੰਚ ਜਾਂ ਪੰਚ ਹੁੰਦੇ ਨੇ, ਉਹ ਕਿਸੇ ਦੇ ਕਿਸੇ ਪਾਰਟੀ ਦੇ ਨਹੀਂ ਹੋਣੇ ਚਾਹੀਦੇ। ਫਿਰ ਵੀ ਉਹ ਲੋਕ ਸਹਿਮੇ ਹੋਏ ਨੇ, ਕਿਉਂਕਿ ਉਹ ਸੋਚਦੇ ਨੇ ਹੋ ਸਕਦਾ ਹੈ ਕਿ ਜਿਸ ਦਿਨ Panchayati ਚੋਣਾਂ ਦੀ VOTING ਹੋਵੇਗੀ, ਉਸ ਦਿਨ ਸ਼ਾਇਦ ਧੱਕਾ ਹੋ ਜਾਵੇ, ਧੱਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਸਰਪੰਚ ਬਣ ਜਾਣ। ਲੇਕਿਨ ਇਸ ਨੂੰ ਲੈ ਕੇ ਪੰਜਾਬ ਰਾਜ ਚੋਣ ਕਮਿਸ਼ਨ ਨੇ ਵੱਡਾ ਧਮਾਕਾ ਕਰ ਦਿੱਤਾ ਹੈ। ਦੱਸ ਦਈਏ ਕਿ ਆਈਏਐਸ ਅਧਿਕਾਰੀ ਨਵਜੋਤਪਾਲ ਸਿੰਘ ਰੰਧਾਵਾ ਨੂੰ ਪੰਜਾਬ ਦਾ ਅਬਜ਼ਰਵਰ ਲਗਾ ਦਿੱਤਾ ਗਿਆ ਹੈ। ਉਹਨਾਂ ਦੀ ਦੇਖ ਰੇਖ ਦੇ ਵਿੱਚ ਸਾਰੀਆਂ Panchayati ਚੋਣਾਂ ਪੰਦਰਾਂ ਅਕਤੂਬਰ ਨੂੰ ਸੰਪੰਨ ਹੋਣਗੀਆਂ। ਜੇਕਰ ਕਿਤੇ ਵੀ ਕੋਈ ਕਿੰਤੂ ਪਰੰਤੂ ਹੁੰਦੀ ਹੈ, ਮੌਕੇ ਤੇ ਨਵਜੋਤ ਸਿੰਘ ਜਿਹੜੇ ਨਵਜੋਤਪਾਲ ਰੰਧਾਵਾ ਨੇ, ਜਿਹੜੇ ਅਬਜ਼ਰਵਰ ਲਗਾਏ ਗਏ ਨੇ Panchayati ਚੋਣਾਂ ਵਾਸਤੇ, ਉਹਨਾਂ ਦੀ ਡਿਊਟੀ ਲੱਗੀ ਹੈ ਕਿ ਇਨ ਬਿਨ Panchayati ਚੋਣਾਂ ਪੰਦਰਾਂ ਤਰੀਕ ਨੂੰ ਜਿਹੜੀਆਂ ਨੇਪਰੇ ਚਾੜ੍ਹ ਦਿੱਤੀਆਂ ਜਾਣ। ਜੇਕਰ ਕੋਈ ਧਾਂਦਲੀ ਕਰਦਾ ਹੈ, ਕੋਈ ਭ੍ਰਿਸ਼ਟਾਚਾਰ ਕਰਦਾ ਹੈ ਜਾਂ ਕੋਈ ਧੱਕਾ ਕਰਦਾ ਹੈ, ਮੌਕੇ ਤੇ ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਠਹਿਰਾਏ ਗਏ ਅਬਜ਼ਰਵਰ ਦੇ ਦੁਆਰਾ ਐਕਸ਼ਨ ਲਿਆ ਜਾਵੇਗਾ। ਇਸ ਲਈ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਜਿੰਨੇ ਵੀ ਪਿੰਡ ਨੇ, ਅਸੀਂ ਅਪੀਲ ਕਰਦੇ ਹਾਂ। ਨਵਜੋਤਪਾਲ ਰੰਧਾਵਾ ਨੇ ਕਿਹਾ ਹੈ, ਜੋ ਆਈਏਐਸ ਨੇ ਅਤੇ ਹੁਣ ਅਬਜ਼ਰਵਰ ਲੱਗੇ ਨੇ ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ, ਉਹਨਾਂ ਨੇ ਕਿਹਾ ਕਿ ਜੇਕਰ ਕੋਈ ਧਾਂਦਲੀ ਕਰਦਾ ਹੈ, ਕੋਈ ਧੱਕਾ ਕਰਦਾ ਹੈ, ਕਿਸੇ ਨੂੰ ਡਰਾਉਂਦਾ ਜਾਂ ਧਮਕਾਉਂਦਾ ਹੈ, ਡਰਨ ਦੀ ਲੋੜ ਨਹੀਂ। ਨਿਰਪੱਖ ਦੇਸ਼ ਵਿੱਚ ਰਹਿ ਰਹੇ ਹਾਂ, ਲੋਕਤੰਤਰ ਵਾਲਾ ਦੇਸ਼ ਹੈ, ਸੰਵਿਧਾਨ ਦੀ ਮਾਨ ਮਰਿਆਦਾ ਨੂੰ ਅਸੀਂ ਕਾਇਮ ਰੱਖਣਾ ਹੈ। ਜੇਕਰ ਕੋਈ ਅਜਿਹੀ ਧਮਕੀ ਦਿੰਦਾ ਹੈ, ਮੌਕੇ ਤੇ ਉਸ ਉੱਤੇ ਐਕਸ਼ਨ ਲਿਆ ਜਾਵੇਗਾ। ਯਾਨੀ ਕਿ ਬੜੇ ਸੁਚੱਜੇ ਢੰਗ ਦੇ ਨਾਲ ਆਮ ਆਦਮੀ ਪਾਰਟੀ ਅਤੇ ਪੰਜਾਬ ਰਾਮ ਪੰਜਾਬ ਰਾਜ ਕਮੋਸ਼ ਚੋਣ ਕਮਿਸ਼ਨ ਵੱਲੋਂ ਜਿਹੜਾ ਆਈਏਐਸ ਅਧਿਕਾਰੀ ਨਵਜੋਤ ਪਾ- ਰ- ਪਾਲ ਸਿੰਘ ਰੰਧਾਵਾ ਠਹਿਰਾਇਆ ਗਿਆ ਹੈ, ਉਸਨੇ ਕਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਕੋਈ ਸੰਵਿਧਾਨ ਦੀ ਜਾਂ ਲੋਕਤੰਤਰ ਦੀ ਉਲੰਘਣਾ ਕਰੇਗਾ, ਪੰਚ ਜਾਂ ਸਰਪੰਚ ਜਾਂ ਪਿੰਡ ਦੇ ਲੋਕ, ਉਹਨਾਂ ਉੱਤੇ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇਗੀ, ਤਾਂ ਕਿ ਅ, ਸੰਵਿਧਾਨ ਅਤੇ ਲੋਕਤੰਤਰ ਨੂੰ ਸੁਚੱਜੇ ਤਰੀਕੇ ਨਾਲ ਬਚਾਇਆ ਜਾ ਸਕੇ। ਯਾਨੀ ਕਿ ਆਈਏਐਸ ਨਵਜੋਤਪਾਲ ਸਿੰਘ ਰੰਧਾਵਾ, ਜੋ ਪੰਜਾਬ ਦੇ Panchayati ਚੋਣਾਂ ਲਈ ਅਬਜ਼ਰਵਰ ਲੱਗੇ ਨੇ, ਉਹ ਪੂਰੀ ਤਰ੍ਹਾਂ ਐਕਸ਼ਨ ਮੋਡ ਵਿੱਚ ਆ ਚੁੱਕੇ ਨੇ। ਧੰਨਵਾਦ।